ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਮੈਨੂੰ ਕਈ ਕਹਿੰਦੇ ਸੀਗੇ ਕਿ ਬੱਬੂ ਸਿਆਂ ਤੂੰ ਵੱਟਾਂ ਬੜੀਆਂ ਪਾਈਆਂ। ਵੱਟਾਂ ਪਾਉਣ ਦੇ ਵਿੱਚ ਬਈ ਮੇਰਾ ਨੁਕਸਾਨ ਤਾਂ ਕੋਈ ਹੋਇਆ ਨਹੀਂਗਾ, ਕਿਉਂਕਿ ਪਹਿਲਾ ਪਾਣੀ ਜਿਹੜਾ ਕਿ ਆਪਾਂ ਕਣਕ ਨੂੰ ਲਾਉਣੇ ਆ ਉਹ ਪਤਲਾ ਲੱਗਦਾ, ਤੇ ਆਪਾਂ ਕਿੱਲੇ ਦੇ ਵਿੱਚ ਵੱਟਾਂ ਦੋ ਤਾਂ ਬਾਈ ਜੀ ਜ਼ਰੂਰੀ ਆ। ਆਪਣਾ ਕੋਈ ਨੁਕਸਾਨ ਨਹੀਂ ਹੋਇਆਗਾ ਤੇ ਕਣਕ ਵੀ ਦੇਖ ਲਓ ਵਧੀਆ ਖੜੀ ਆ, ਕੋਈ ਨੁਕਸਾਨ ਨਹੀਂ ਹੋਇਆਗਾ। ਇੱਧਰ ਵੀ ਆਪਾਂ ਇਸੇ ਤਰ੍ਹਾਂ ਹੀ ਵੱਟਾਂ ਪਾਈਆਂ ਹੋਈਆਂ। ਵੱਟਾਂ ਪਾਉਣ ਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾਗਾ। ਕਣਕ ਤਾਂ ਚਲੋ ਵੱਟਾਂ ਦੇ ਉੱਤੇ ਵੀ ਆ ਜਾਂਦੀ ਆ। ਤੇ ਕਈ ਕਹਿੰਦੇ ਸੀ ਕਿ ਯਾਰ ਵੱਟਾਂ ਤੂੰ ਜ਼ਿਆਦੇ ਪਾਈਆਂ ਵੀਆਂ। ਬਈ ਵੱਟਾਂ ਪਾਉਣ ਦਾ ਫਾਇਦਾ ਯਾਰ, ਜੇ ਕਈ ਵਾਰੀ ਪਾਣੀ ਕਿਆਰੇ ਵੱਡੇ ਕਰ ਲਈਏ ਤਾਂ ਪਾਣੀ ਪਹੁੰਚਦਾ ਨਹੀਂ ਗਾ ਸਿਰੇ ਤੇ। ਤੇ ਵੱਟ ਜੇ ਦੋ ਹੋਣਗੀਆਂ ਕਿੱਲੇ ਦੇ ਵਿੱਚ ਤਾਂ ਪਾਣੀ ਛੇਤੀ ਲੱਗ ਜਾਂਦਾ ਤੇ ਸਿਰੇ ਪਹੁੰਚ ਜਾਂਦਾ।